ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਤੋਕੜ ਗਾਵਾਂ ਦੀ ਵੀਡੀਓ ਲੈ ਕੇ ਆਏ ਹਾਂ। ਆਜੋ ਪੁੱਛਦੇ ਹਾਂ ਬਾਈ ਤੋਂ ਡਿਟੇਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਹੈਗਾ ਜੀ ਭਰਪੂਰ ਸਿੰਘ, ਪਿੰਡ ਹੈਗਾ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਆ। ਫੋਨ ਨੰਬਰ ਹੈ ਨੜਿਨਵੇਂ ਇੱਕ ਪੰਜ ਚਾਰ ਛੇ ਛੇ ਸੱਤ ਚੌਂ ਚਾਰ।
ਠੀਕ ਆ ਬਾਈ। ਨੇੜੇ ਕਿਹੜਾ ਪਿੰਡ ਰਹਿ ਜਾਂਦਾ ਜੀ?
ਨੇੜੇ ਆਪਾਂ ਨੂੰ ਮੰਨ ਲਓ ਵੀ ਇੱਧਰੋਂ ਭਗਤ ਮੋਗੇ ਸਾਈਡ ਤੋਂ ਆਏਗੇ ਤਾਂ ਆਪਾਂ ਨੂੰ ਭਦੌੜ ਰਹਿ ਜਾਂਦਾ, ਇੱਧਰ ਮਾਨਸਾ ਸਾਈਡ ਤੋਂ ਆਪਾਂ ਨੂੰ ਤਪਾ ਰਹਿ ਜਾਂਦਾ, ਇੱਧਰ ਬਰਨਾਲਾ ਸਾਈਡ ਤੋਂ ਸਹਿਣਾ ਰਹਿ ਜਾਂਦਾ।
ਠੀਕ ਠੀਕ ਆ ਬਾਈ। ਬਾਈ ਜਿਹੜੀ ਆਪਾਂ ਪਹਿਲੇ ਨੰਬਰ ਤੇ ਬੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜਾ ਸੂਆ ਸੂਈ ਵੀ ਹੈ ਤੇ ਮੰਨ ਲਓ ਵੀ ਅੱਜ ਗਿਆਰਾਂ ਲੀਟਰ ਦੁੱਧ ਆ, ਚਾਰ ਮਹੀਨਿਆਂ ਦੀ ਸੂਈ ਵੀ ਆ।
ਠੀਕ ਆ ਬਾਈ। ਠੀਕ ਆ ਬਾਈ। ਠੀਕ ਆ।
ਆਪਣੇ ਕੋਲੇ ਤੀਜਾ ਦਿਨ ਇਹਨੂੰ।
ਠੀਕ ਆ ਬਾਈ।
ਮਾਲਕਾਂ ਨੇ ਦੱਸਿਆ ਵੀ ਸਵਾ ਮਹੀਨੇ ਦੀ ਆਈ ਹੋਈ, ਅਗਲਾ ਜੋ ਕੁਛ ਮਰਜ਼ੀ ਮੰਨ ਕੇ ਲੈ।
ਠੀਕ ਆ ਬਾਈ। ਠੀਕ ਆ ਬਾਈ। ਚੈੱਕ 'ਚ ਤਾਂ ਬਾਕੀ ਹਜੇ ਆਉਂਦੀ ਨਹੀਂ ਹਨਾ?
ਹਾਂ, ਚੈੱਕ ਤਾਂ ਹੁੰਦੀ ਚੈੱਕ ਦੀ ਨਾ ਆਪਾਂ ਗਰੰਟੀ ਲੈਣੇ ਆ, ਨਾ ਆਉਂਦੀ ਹੈ ਚੈੱਕ ਉਹਦਾ ਅਗਲੇ ਮੁਕੱਦਰ ਦੇ ਉੱਪਰ।
ਸਹੀ ਗੱਲ ਆ ਬਾਈ। ਸਹੀ ਗੱਲ ਆ ਬਾਈ। ਥਣ ਥੁਣ ਬਹੁਤ ਚੰਗਾ ਹਨਾ?
ਮੈਂ ਕਿਹਾ ਸਾਰੇ ਪਾਸੋਂ ਓਕੇ ਦੀ ਰਿਪੋਰਟ,
ਸਹੀ ਗੱਲ ਆ। ਕੱਦ ਵੀ ਬਹੁਤ ਆ ਬੈੜ ਦਾ ਬਾਕੀ ਜੇ।
ਕੱਦ ਦੀ, ਸੱਪਣ ਪਣੇ ਦੀ ਤੇ ਬਰੀਡ ਪੱਖੋਂ
ਸਹੀ ਗੱਲ ਆ ਬਾਈ। ਸਹੀ ਗੱਲ ਆ ਬਾਈ।
ਥਣ ਲੇਵੇ ਦੀ ਸਾਫ ਹੈ, ਚੋਣ ਚਾਣ ਦੀ ਸਾਫ ਹੈ।
ਸਹੀ ਗੱਲ ਆ ਬਾਈ। ਬਾਕੀ ਠੰਡੀ ਸੀਲ ਪੂਰੀ ਆ ਬਾਈ?
ਬਾਕੀ ਗੱਲ ਹਾਂ, ਅਗਲਾ ਆਪਣੀ ਤਸੱਲੀ ਕਰਕੇ ਲੈ ਜੇ, ਐ ਨਹੀਂ ਗੱਲ ਕੋਈ।
ਸਹੀ ਗੱਲ ਆ ਬਾਈ। ਠੀਕ ਆ, ਮੋੜ ਲਓ ਬਾਈ, ਕੋਈ ਗੱਲ ਨਹੀਂ। ਕੀ ਮੁੱਲ ਰਹੂ ਬਾਈ ਜਾਇਜ਼ ਜ਼ਿਆਦਾ?
ਇਹਦਾ ਮੁੱਲ ਮੰਨ ਲਓ ਵੀ ਬਿਆਲੀ ਹਜ਼ਾਰ ਰੁਪਏ ਚੋਂ ਮਾਨ ਤਾਨ ਕਰ ਦੇਣਾ।
ਠੀਕ ਆ ਬਾਈ। ਠੰਡੀ ਸੀਲ ਤਾਂ ਪੂਰੀ ਆ ਹਨਾ?
ਦਵਾਈ ਚੀਜ਼ ਠੰਡੀ ਸੂਲ ਹਾਂ, ਆਰਡਰ ਉਡਰ ਮੰਨ ਲਾ ਵੀ ਮਿਲਕਮੈਨ ਦੇਖ ਬਹੁਤ ਚੰਗੀਆਂ ਨੇ।
ਜਿਵੇਂ ਵਿਹੜੇ 'ਚ ਖੜੀ ਆ ਕਿ ਮੌਜ ਨਾਲ ਕੋਈ ਵਾਸਤਾ ਨਹੀਂ ਬੈਠ ਨੂੰ। ਸਹੀ ਗੱਲ ਆ ਬਾਈ। ਆਰਡਰ ਆਰਡਰ ਤੇ ਨਾੜਾਂ ਨੂੜਾਂ ਚੰਗੀਆਂ।
ਬਾਕੀ ਸੱਪਣ ਪਣਾ ਦੇਖ ਬੱਚੀ ਦਾ, ਲੋਕ ਉਸ ਤਰ੍ਹਾਂ ਬੱਚੀਆਂ ਲੈਂਦੇ ਆ ਤੀਹ ਤੀਹ ਹਜ਼ਾਰ ਰੁਪਏ।
ਸਹੀ ਗੱਲ, ਸਹੀ ਗੱਲ ਆ ਬਾਈ।
ਹਾਂ, ਲੱਖ ਸਵਾ ਲੱਖ ਰੁਪਏ ਦੀ ਵੈੜ ਮੂਹਰੇ ਤਿਆਰ ਹੋਣੀ ਆ, ਨਾਲੇ ਦੁੱਧ ਵੈੜ ਨਾ ਥੋੜੀ ਜਿਹੀ ਘੱਟ ਦਾਣੇ ਵਾਲੇ ਘਰੋਂ ਆਈ ਵੀ ਆ ਜਾਂ ਵਧੀਆ ਦਾਣਾ ਲੇਟੀ ਪਾ ਕੇ ਸਾਂਭੂ, ਹੁਣ ਵੀ ਪੰਦਰਾਂ ਚੌਦਾਂ ਕਿਲੋ ਦੁੱਧ ਦੇਊ।
ਸਹੀ ਗੱਲ ਆ ਬਾਈ। ਠੀਕ ਆ ਬਾਈ।
ਨਾ ਬਤੋ ਹਲੇ ਜਾ।
ਬਾਕੀ ਬਾਈ ਕਹਿੰਦਾ ਜੇ ਕੋਈ ਚੰਗੀ ਸਮਾਈ ਕਰ ਲੂਗਾ ਦੁੱਧ ਹੋਰ ਵਾਧੂ।
ਹਾਂ, ਜਮਾ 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 ਹੈ।
ਹੁਣ ਕੰਡੇ ਵਾਲਾ ਗਿਆਰਾਂ ਲੀਟਰ ਤਿਆਰ ਆ ਬਾਈ? ਠੀਕ ਆ ਬਾਈ। ਜੇ ਕੋਈ ਦੋ ਟਾਈਮ ਚਵਾਈ ਵੀ ਕਰ ਲੇ?
ਕਰ ਲੈ ਕਰ ਲੈ ਅਗਲਾ ਬੇਫਿਕਰ।
ਠੀਕ ਆ ਬਾਈ। ਅੱਗੇ ਬਾਈ ਦੋ ਨੰਬਰ।
ਇਹ ਵੈੜ ਪਲੂਣੀ ਹੈਗੀ, ਇਹਦੇ ਮੰਨ ਲਓ ਵੀ ਅੱਜ ਨੌ ਲੀਟਰ ਦੁੱਧ ਆ ਥੱਲੇ, ਪੰਦਰਾਂ ਸੋਲਾਂ ਦਿਨ ਹੋ ਗਏ ਇਹਨੂੰ, ਡੇਢ ਮਹੀਨੇ ਦੀ ਕੱਚੀ ਸੂਈ ਹੈ।
ਠੀਕ ਆ ਬਾਈ। ਠੀਕ ਆ। ਠੀਕ ਆ।
ਹਾਂ,
ਕੱਚੀ ਸੂਈ ਆ। ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ ਇਹ ਮੇਰੇ ਅੰਦਾਜ਼ੇ ਦੇ ਨਾਲ ਚੌਦਾਂ ਕਿਲੋ ਦੁੱਧ ਵੱਛੀ ਪਾ ਦੂ ਖੁੱਲਣ ਡੁੱਲਾ, ਕਿਉਂ ਸਮੇਂ ਬਲੀ ਦਾ ਕਦੋਂ ਕੁ ਜੇਗਾ।
ਠੀਕ ਆ।
ਬਾਕੀ ਰੁੱਤ ਬੱਤ ਚੰਗੀ ਹੁੰਦੀ ਮੂਹਰੇ।
ਸਹੀ ਗੱਲ ਆ ਬਾਈ। ਬਾਕੀ ਸਮੀ ਭਲੀ ਬਹੁਤ ਆ ਯਾਰ ਹਨਾ?
ਹਾਂ, ਸਮੇਂ ਪਲੀ ਦਾ ਅੰਤ ਕੋਈ ਨਹੀਂ, ਬਾਕੀ ਸੀਲ ਠੰਡੀ ਦਾ ਨਹੀਂ, ਚੁਆਈ ਚੁਈ ਦਾ ਅੰਤ ਕੋਈ ਦਾ, ਜਿਵੇਂ ਮਰਜ਼ੀ ਕੋਈ ਧਾਰ ਧੂਰ ਪੂਰੀ ਮੋਟੀ ਆ ਅਗਲਾ।
ਸਹੀ ਗੱਲ ਆ ਬਾਈ, ਠੰਡੀ ਸੀਲ ਪੂਰੀ ਆ। ਸਹੀ ਗੱਲ ਆ ਬਾਈ। ਬਾਕੀ ਐਂ ਥਣ ਵੀ ਐਂ ਵੀ ਕੱਲਾ ਕੱਲਾ ਪੂਰੀ ਵਿੱਖੀ ਤੇ ਥਣ ਆ।
ਹਾਂ, ਐ ਬਸ ਦੇਖਣ ਵੀ ਬੱਚੀ ਹੈ।
ਸਹੀ ਗੱਲ ਆ ਬਾਈ।
ਹਾਂ,
ਬਾਕੀ ਮੇਨ ਗੱਲ ਠੰਡੀ ਸੀਲ ਦੀ ਹੁੰਦੀ ਆ, ਠੰਡੀ ਸੀਲ ਬਾਈ ਕਹਿੰਦਾ ਫੁੱਲ ਆ ਬਾਈ।
ਬਾਕੀ ਆ ਗਿਆ ਸਾਰੀ ਕਰ ਰਹੀ ਹੈ।
ਸਹੀ ਗੱਲ ਆ ਬਾਈ। ਮੋੜ ਲਓ ਬਾਈ, ਕੋਈ ਗੱਲ ਨਹੀਂ ਬਾਈ। ਸਰੀਰ ਨੂੰ ਬੜਾ ਹਨਾ।
ਬਾਕੀ ਫਿਟਨੈਸ ਪੂਰੀ ਆ ਬੱਚੀ ਦੀ, ਭੋਲੀ ਘਲੀ ਪਈ ਆ ਬੱਚੀ।
ਸਹੀ ਗੱਲ ਆ ਬਾਈ, ਫਿਟਨੈਸ ਪੂਰੀ ਆ।
ਬੱਚੀ ਤਾਂ ਤੂੰ ਐ ਮੰਨ ਲੈ ਵੀ ਜੇ ਕਿਤੇ।
ਸਹੀ ਗੱਲ ਆ। ਬਾਈ ਕਹਿੰਦਾ ਥੋੜੀ ਜਿਹੀ ਕੈਮਰੇ ਤੋਂ ਜ਼ਰੂਰ ਝੱਕਦੀ ਆ।
ਹਾਂ, ਕੈਮਰੇ ਤੋਂ ਮਾੜਾ ਜਿਹਾ ਕਰਦੀ ਉਹ ਤਾਂ ਹੁਣ ਇਕੱਠਾ ਪੁੱਠਾ ਟਾਈਮ ਹੋਇਆ ਨਾ।
ਸਹੀ ਗੱਲ ਆ ਬਾਈ। ਤੇ ਕਿੰਨਾ ਕੁ ਦੁੱਧ ਬਾਈ ਕੰਡੇ ਵਾਲਾ ਚਵਾ ਦੂੰ?
ਅੱਜ ਮੰਨ ਲਓ ਵੀ ਨੌ ਲੀਟਰ ਦੁੱਧ ਦੇ ਆ ਗਏ, ਦਸ ਹੀ ਹੋਊਗਾ, ਆਪਾਂ ਨੌ ਹੀ ਕਹਿੰਦੇ ਆ।
ਠੀਕ ਆ ਬਾਈ।
ਅਗਲਾ ਅਗਲਾ ਚੋ ਸਕਦਾ, ਤਸੱਲੀ ਕਰ ਸਕਦਾ।
ਠੀਕ ਆ ਬਾਈ।
ਹਾਂ,
ਅੱਗੇ ਬਾਈ ਤਿੰਨ ਨੰਬਰ।
ਇਹਦਾ ਮੁੱਲ ਆਪਾਂ ਮੰਨ ਲਓ ਵੀ ਅਠੱਤੀ ਹਜ਼ਾਰ ਰੁਪਏ ਮਾਨਤਾਨ ਕਰ ਦਾਂਗੇ।
ਠੀਕ ਆ ਬਾਈ, ਅਠੱਤੀ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ ਇਹਦੇ ਮੁੱਲ।
ਹਾਂ, ਦੁੱਧ ਬਹਿ ਨਾ ਚੌਦਾਂ ਕਿਲੋ ਦੇਣਾ, ਨੇੜੋਂ ਅੱਡ ਉੱਡ ਤੇ ਥਣ ਥੁਣ ਤੇ ਆ, ਨਾੜਾ ਨੂੜਾ ਵਿਖਾ।
ਠੀਕ ਆ ਬਾਈ। ਨਾ ਸਹੀ ਸਹੀ ਗੱਲ ਆ ਬਾਈ, ਨਾੜਾ ਨੂੜਾ ਬਹੁਤ ਚੰਗੀਆਂ ਗੀਆਂ।
ਹਾਂ,
ਬਾਕੀ ਐ ਜੇ ਕਿਤੇ ਪੂਰੇ ਦਿਨਾਂ ਤੇ ਸੂੰਦੀ ਤਾਂ ਦੁੱਧ ਚੰਗਾ ਕੱਢ ਦੀ।
ਮੈਂ ਕਿਹਾ ਫੇਰ ਬਹਿ ਪਚਾਸੀ ਹਜ਼ਾਰ ਦੂ ਸੀ, ਸੌ ਵੀ ਨਹੀਂ ਸੀ।
ਸਹੀ ਗੱਲ ਆ ਬਾਈ, ਹੈਗੀ ਸੀ ਹਾਂ। ਅੱਗੇ ਬਾਈ ਇਹ ਤਿੰਨ ਨੰਬਰ।
ਇਹ ਬੈੜ ਥੱਲੇ ਮੰਨ ਲਓ ਵੀ ਹੁਣ ਥੋੜਾ ਘਣਾ ਘਟਾ ਵੀ ਸਕਦੀ ਹੈ, ਅੱਜ ਬੈੜ ਹੀਟ ਦੇ ਵਿੱਚ ਹੈ।
ਠੀਕ ਆ ਬਾਈ।
ਇਹਦੇ ਥੱਲੇ ਸੱਤ ਕਿਲੋ ਦੁੱਧ ਸੀ, ਆਲੇ ਛੇ ਮੰਨ ਕੇ ਲੈ ਲਈ।
ਠੀਕ ਆ ਬਾਈ।
ਅੱਜ ਬੈੜ ਹੀਟ ਦੇ ਵਿੱਚ ਫੁੱਲ ਹੈਗੀ, ਕੱਲ ਨੂੰ ਇਹਦੇ ਟੀਕਾ ਭਰਾਵਾਂਗੇ।
ਸਹੀ ਗੱਲ ਆ ਬਾਈ। ਸਹੀ ਗੱਲ ਆ ਬਾਈ, ਹੀਟ ਚ ਆਇਆ ਤਾਂ ਪਸ਼ੂ ਘਟਾਈ ਜਾਂਦਾ ਦੁੱਧ ਨੂੰ।
ਹਾਂ, ਹੀਟ ਦੇ ਵਿੱਚ ਆ ਕੇ ਫਰਕ ਪੈ ਜਾਂਦਾ, ਬਾਕੀ ਉੱਪਰੇ ਥਾਂ ਹੋ ਜਾਂਦਾ ਤੇ
ਬਾਕੀ ਸਮੀ ਬਲੀ ਵੀ ਤਾਂ ਬਹੁਤ ਆ ਇਹ ਵੀ। ਹਾਂ,
ਮੰਮੀ ਬੜੀ ਦਾ ਤੇ ਨਕਲ ਨੂੰ ਦਾ
ਨਿੱਘ ਨਰੋਈ ਦਾ ਤੰਤ ਨਹੀਂ। ਹਾਂ, ਸਹੀ ਗੱਲ ਆ। ਬਾਕੀ ਐ ਵੀ ਲਚਕ ਵਾਲੀ ਆ ਪੂਰੀ।
ਚਮਕ ਚਮਕ ਤੇ ਸੀਲ ਠੰਡੀ ਦਾ, ਨੇੜੋਂ ਥਣ ਥੁਣ ਦਿਖਾ ਦੇ, ਚੋਣ ਚਾਂ ਦਾ ਲੈ ਕੋਈ।
ਸਹੀ ਗੱਲ ਆ ਬਾਈ। ਕੋਈ ਗੱਲ ਨਹੀਂ ਵੀਰੇ, ਦਿਖਾ। ਸਹੀ ਗੱਲ ਆ ਬਾਈ, ਐ ਕੋਈ ਵਾਸਤੇ ਨਹੀਂਗਾ।
ਹਾਂ,
ਜੱਕਦੀ ਜੁਕਦੀ ਭੋਰਾ ਵੀ ਨਹੀਂ, ਕੈਮਰੇ ਕੂਮਰੇ ਤੇ ਵੀ ਨਹੀਂ ਜੱਕਦੀ ਜਮਾ।
ਨਾ ਨੂੰ ਬੱਚੀ ਆ।
ਸਹੀ ਗੱਲ ਆ ਬਾਈ। ਤੇ ਕੀ ਰੇਟ ਰਹੂ ਬਾਈ ਜਾਇਜ਼ ਇਹਦਾ?
ਦੁੱਧ ਜੇ ਵਧੀਆ ਸਾਂਭੂਗਾ ਇਹਦਾ ਦੁੱਧ ਮੰਨ ਲਓ ਇਹਨੇ ਵੀ ਵੈੜ ਨੇ ਅੱਠ ਤੇ ਨੌ ਕਿਲੋ ਦੇਣਾ।
ਠੀਕ ਆ ਬਾਈ। ਠੀਕ ਆ ਬਾਈ। ਇਹਦੀ ਵੀ ਕੋਈ ਆਪਦੀ ਅਗਲਾ ਤਸੱਲੀ ਕਰਕੇ ਦੋਨੇ ਟਾਈਮ ਲਿਜਾ ਸਕਦਾ ਬਾਈ ਤੋਂ।
ਹਾਂ, ਮੈਂ ਤਾਂ ਚੋ ਸਕਦਾ। ਹੁਣ ਥੋੜਾ ਜਿਹਾ ਤੈਨੂੰ ਦੱਸਿਆ ਹੀਟ ਦਾ ਕਰਕੇ ਘਟਾਊਗੀ।
ਨਹੀਂ ਘਟਾਊਗੀ ਬਾਈ, ਸਹੀ ਗੱਲ ਹੈ ਇਹ ਤਾਂ।
ਇਹਦਾ ਦੇਖ ਆਪਾਂ ਬਾਈ ਹਜ਼ਾਰ ਰੁਪਏ ਚੋਂ ਮਾਨਤਾਨ ਕਰਾਂਗੇ, ਬੱਚਿਆਂ ਵਾਲਾ ਮੁੱਲ ਹੀ ਆ।
ਠੀਕ ਆ ਬਾਈ। ਠੀਕ ਆ ਬਾਈ। ਬਾਈ ਕਹਿੰਦਾ ਬੱਸੀਆਂ ਵਾਲਾ ਮੁੱਲ ਹੀ ਆ। ਅੱਗੇ ਬਾਈ ਜਰਸੀ ਚਾਰ ਨੰਬਰ।
ਇਹ ਡੇਢ ਮਹੀਨੇ ਦੀ ਸੂਈ ਵੀ ਆ, ਹੁਣ ਗਿਆਰਾਂ ਲੀਟਰ ਦੁੱਧ ਹੈ।
ਠੀਕ ਆ ਬਾਈ। ਠੀਕ ਆ।
ਦੁੱਧ ਇਹ ਵੀ ਥੋੜੀ ਸਾਂਭ ਘੱਟ ਸੀ।
ਸਾਂਭ ਘੱਟ ਸੀ ਹਾਂ।
ਹਾਂ, ਜੇ ਵਧੀਆ ਸਾਂਭੂਗਾ ਬੰਦਾ ਤੇ ਫੀਡ ਪਾਊਗਾ, ਲੇਟੀ ਪਾਊ ਵਧੀਆ, ਤਾਂ ਦੁੱਧ ਇਹਦੇ ਵੈੜ ਨੇ ਤੇਰਾਂ ਕਿਲੋ ਦੇ ਦੇਣਾ।
ਸਹੀ ਗੱਲ ਆ ਬਾਈ। ਫੇਸ ਕੁਆਲਿਟੀ ਬਹੁਤ ਚੰਗੀ ਆ ਬਾਈ, ਹਨਾ?
ਇਸ ਕੁਆਲਿਟੀ ਉਹ ਕੁਆਲਿਟੀ ਬੱਚੀ ਦਾ ਅੰਤ ਕੋਈ ਨਹੀਂ।
ਨਹੀਂ ਹੈਗਾ ਬਾਈ, ਹਾਂ।
ਹਾਂ, ਬੱਚਾ ਇਹਦੇ ਹੈ ਨਹੀਂਗਾ। ਮੰਨ ਲਓ ਵੀ ਬੱਚਾ ਲਾ ਕੇ ਵੇਚਣੀ ਆ ਤਾਂ ਵੈੜ ਤੈਨੂੰ ਵੀ ਪਤਾ ਕਿੰਨੇ ਰੁਪਈਆਂ ਦੇ ਨਾ, ਉਹ ਕੰਮ ਆਪਾਂ ਗਲਤ ਕਰਨਾ ਨਾ ਕਰੀਏ।
ਠੀਕ ਆ ਬਾਈ। ਸਹੀ ਗੱਲ। ਨਹੀਂ, ਸਹੀ ਗੱਲ ਆ ਬਾਈ।
ਬੱਲੇ ਪੁੱਤ,
ਬਾਕੀ ਹੁਣ ਦੁੱਧ ਕਿੰਨਾ ਕੁ ਹਾਜ਼ਰ ਆ ਬਾਈ ਇਸ ਟਾਈਮ?
ਹੁਣ ਗਿਆਰਾਂ ਲੀਟਰ ਦੁੱਧ ਖੁੱਲੇ ਆ, ਦਸ ਮੰਨ ਕੇ ਲੈ ਲਿਆ।
ਠੀਕ ਆ। ਠੀਕ ਆ ਬਾਈ।
ਆਲਾ ਡੰਗ ਡੰਗ ਤੋਰੇ, ਕੋਈ ਸੀਲ ਦਾ ਨਹੀਂ ਅੰਤ, ਕੋਈ ਕੁਆਲਿਟੀ ਦਾ ਨਹੀਂ ਅੰਤ, ਰੰਗ ਬਾਜ।
ਬਾਕੀ ਥਣ ਵੀ ਚਾਰੇ ਆ ਪੂਰੀ ਵਿੱਥੀ ਦੇ ਨਾਲੇ।
ਹਾਂ, ਕੋਈ ਫੋਰਸਾਨ ਵੀ ਲੈ ਬਿਨਾਂ ਨਿਆਣੇ ਤੋਂ ਚਾਹੇ ਭੋਰਾ ਜਵਾਕ ਚੋਈ ਜਾਵੇ।
ਸਹੀ ਗੱਲ ਆ ਬਾਈ। ਆ ਦੇਖ ਸਕਦੇ ਹੋ ਥਣ। ਸਹੀ ਗੱਲ ਆ ਬਾਈ, ਪੂਰਾ ਜਵਾਕ ਚੋਈ ਜਾਵੇ।
ਹਾਂ,
ਸਹੀ ਗੱਲ ਆ। ਬਾਕੀ ਚੰਗੀ ਬਹੁਤ ਆ ਗਈ ਬਾਈ, ਬੋਦੀ ਵਾਦੀ ਵੀ ਬਹੁਤ ਆ ਖੈਰ।
ਮੈਂ ਕਿਹਾ ਫੇਸ ਫੂਸ ਇੱਕ ਨੰਬਰ ਦੀ ਕੁਆਲਿਟੀ ਦੀ ਬੱਚੀ ਹੈ ਦੀ ਬੱਚੀ ਹੈ।
ਸਹੀ ਗੱਲ ਆ ਬਾਈ। ਸਹੀ ਗੱਲ ਆ। ਬਾਕੀ ਥਣ ਨਹੀਂ ਕੋਈ ਆਇਆ ਵੀ ਮਗਰਲਾ ਛੋਟਾ ਜਾਂ ਮੂਹਰਲਾ।
ਹਾਂ, ਜੇ ਤਾਂ ਹੁਣ ਮੰਨ ਲਓ ਵੀ ਦੂਜਾ ਕੰਮ ਕਰਦਾ ਹੋਵੇ, ਲੋਕਾਂ ਨਾਲ ਬੱਚੀ ਨੂੰ ਪੜਾਉਣਾ ਹੋਵੇ ਤਾਂ ਪਚਵੰਜਾ ਹਜ਼ਾਰ ਦੀ ਹੈ।
ਠੀਕ ਆ ਬਾਈ।
ਆਪਾਂ ਪੰਤਾਲੀ ਹਜ਼ਾਰ ਰੁਪਏ ਚੋਂ ਮਾਨਤਾ
ਠੀਕ ਆ ਬਾਈ। ਬਾਈ ਕਹਿੰਦਾ ਲੋਕਾਂ ਵਾਲਾ ਕੋਈ ਐ ਨੀਗਾ ਮੁੱਲ ਕਰਿਆਗਾ, ਮੈਂ ਪੰਤਾਲੀ ਹਜ਼ਾਰ ਦੀ ਹਾਂ ਨਾ ਹੈਗੀ ਬੈੜ। ਬਾਕੀ ਬਾਈ ਆਏ ਗਏ ਦਾ ਮਾਨਤਾਨ ਤਾਂ ਹੋ ਜੂ ਥੋੜਾ ਬਹੁਤਾ।
ਮਾਨਤਾਨ ਕਰਾਂਗੇ, ਕੋਈ ਗੱਲ ਨਹੀਂ।
ਠੀਕ ਆ ਬਾਈ।
ਬਾਕੀ ਆਲਾ ਆਪਦੀ ਚੋਕ ਤਸੱਲੀ ਵੀ ਕਰੂਗਾ।
ਠੀਕ ਆ ਬਾਈ। ਬਾਕੀ
ਚੁਆਈ ਦਾ ਕੋਈ ਨਹੀਂ ਡੰਗਰ ਆਪਣਾ ਗਲਤ ਹੋਊਗਾ।
ਠੀਕ ਆ ਬਾਈ। ਅੱਗੇ ਬਾਈ ਆ ਪੰਜ ਨੰਬਰ ਸਾਹੀਵਾਲ ਆ ਬਾਈ।
ਇਹ ਮੰਨ ਲਓ ਵੀ ਇਹਨੂੰ ਸਾਹੀਵਾਲ ਕਹਿ ਲਓ, ਇਹਨੂੰ ਕ੍ਰੋਸ ਕਹਿ ਲਓ।
ਠੀਕ ਆ ਬਾਈ। ਠੀਕ ਆ।
ਇਹ ਸਰਕਾਰੀ ਸੀਮਨ ਦੀ ਬੱਚੀ ਹੈਗੀ।
ਠੀਕ ਆ।
ਜਿਹੜੀ ਮਾਂ ਸੀ ਇਹਦੀ, ਇਹ ਕੋਈ ਆਪਣੇ ਮੁੱਲ ਨਹੀਂ ਲਈ ਵੀ।
ਠੀਕ ਆ।
ਇਹ ਆਪਣੀ ਆਪਦੀ ਘਰ ਦੀ ਬੱਚੀ ਆ। ਹਲੇ ਦੁੱਧ ਤੇ ਦੰਦ ਮੰਨ ਲਓ ਵੀ ਹੁਣ ਤੋੜਦੀ ਆ।
ਠੀਕ ਆ।
ਹਲੇ ਬੱਚੀ ਦੇ ਅੱਠ ਦਿਨ ਪਏ ਲੈ।
ਬਾਕੀ ਪੈਂਡਿੰਗ ਪਈ ਆ ਅੱਠ ਦਿਨ।
ਢਿੱਲਾਂ ਢੁੱਲਾਂ ਪੋਲਾ ਪਾਲਾਂ ਤਾਂ ਬੱਚੀ ਦੇ ਚਾਰ ਸਪੇਰੇ ਐ ਬਣਾ ਦੇ ਕੈਮਰਾ ਤੇ ਰੋਗ ਰੋਗ ਦਾ ਥਣ ਲੈ, ਰੋਗ ਰੋਗ ਦਾ ਥਣ।
ਸਹੀ ਗੱਲ ਆ ਬਾਈ, ਹਜੇ ਭਰ ਕੇ ਸੁਣਿਆ ਇਹਨੇ। ਸਹੀ ਗੱਲ, ਸਹੀ ਗੱਲ ਆ ਬਾਈ। ਰੁਕ ਰੁਕ ਦਾ ਥਾਣਾ ਮੂਹਰ ਤੋਂ ਵੀ ਚੈੱਕ ਕਰ ਲਓ।
ਚਾਹੇ ਬੈ ਚਾਹੇ ਪੁੱਠੇ ਪਾਸੇ ਦੀ ਬਹਿ ਜਾ, ਸਿੱਧੇ ਦੀ ਬਹਿ ਜਾ, ਜੇ ਪੈਰ ਚੱਕ ਜੇ ਤੇ ਵੀਹ ਕਿਲੋ ਤੋਂ ਬੱਚੀ ਦੁੱਧ ਘੱਟ ਜਾਏ ਤੇ ਆਪਣੀ ਫੁੱਲ ਗਰੰਟੀ ਹੈ।
ਸਹੀ ਗੱਲ ਆ ਬਾਈ, ਥਾਣ ਬਹੁਤ ਚੰਗਾ ਯਾਰ। ਸਹੀ ਗੱਲ ਆ। ਸਹੀ ਗੱਲ, ਸਹੀ ਗੱਲ ਆ ਬਾਈ। ਬਾਈ ਦੇਖ ਲਓ ਵੀ ਐਂ ਹੱਥ ਲਾਈ ਜਾਂਦਾ, ਕੋਈ ਵਾਸਤੇ ਨਹੀਂਗਾ।
ਨਾ ਲੂਣ ਬੱਚੀ ਹੈ।
ਠੰਡੀ ਸੀਲ ਬਹੁਤ ਆ।
ਇਹ ਮੰਨ ਲਓ ਵੀ ਜਿਹੜੀ ਆਪ ਇਹਦੀ ਮਾਂ ਸੀਗੀ, ਆਪਣੇ ਘਰ ਦੀ ਸੀ, ਫੁੱਲ ਅਠਾਈ ਉਨੱਤੀ ਕਿਲੋ ਦਾ ਰਿਕਾਰਡ ਸੀ।
ਸਹੀ ਗੱਲ ਆ। ਠੀਕ ਆ ਬਾਈ। ਠੀਕ ਆ।
ਉਹ ਜਰਸੀ ਸੀ ਪਿਓਰ।
ਠੀਕ ਆ।
ਇਹ ਆਪਣਾ ਗਰਲੈਂਡੋ ਦਾ ਟੀਕਾ ਸਰਕਾਰੀ ਸੀਮਨ ਭਰਾਇਆ, ਆਪ ਗਰਲੈਂਡੋ ਦੀ ਹੈ, ਮੈਕਸ ਹੋ ਗਈ ਜਰਸੀ ਦੇ ਗਰਲੈਂਡੋ।
ਠੀਕ ਆ। ਠੀਕ ਆ ਬਾਈ। ਮਿਕਸ ਹੋ ਗਈ। ਠੀਕ ਆ ਬਾਈ, ਮਾਂ ਤੇ ਗਈ ਆ ਥੋੜੀ ਜੀ।
ਹਾਂ ਹਾਂ, ਅੱਗੇ ਵੀ ਜਿਹੜੀ ਹੈਗੀ, ਅੱਗੇ ਮੰਨ ਲਓ ਵੀ ਸਰਕਾਰੀ ਸੀਮਨ ਤੋਂ ਮੰਨ ਲਾ ਵੀ ਇਹ ਜਰਸੀ ਤੋਂ ਗੱਭਣ।
ਠੀਕ ਆ ਬਾਈ।
ਹਾਂ, ਫੈਟ ਫੂਡ ਤੇ ਕੋਈ ਗਰਮੀ ਦਾ ਯਾਰ, ਇੰਨੀ ਗਰਮੀ ਪਈ ਆ, ਕੋਈ ਵਾਸਤਾ ਨਹੀਂ।
ਬਾਕੀ ਫੈਟ ਫੂਡ ਬਹੁਤ ਚੰਗੀ ਆਉਂਦੀ ਆ ਹਨਾ। ਸਹੀ ਗੱਲ ਆ ਬਾਈ।
ਆਹ ਦੂਜੀਆਂ ਬੜਾ ਨਹੀਂ ਖੜੀਆਂ, ਕੋਈ ਕਿਸੇ ਗੱਲ ਦਾ ਵੀ ਭੋਰਾ।
ਸਹੀ ਗੱਲ ਆ ਬਾਈ। ਕਹਿੰਦਾ ਗਰਮੀ ਗੁਰਮੀ ਤਾਂ ਬਾਕੀ ਮੰਨਦੀ ਵੀ ਨਹੀਂ, ਗਰਮੀ ਨਾ ਮਾਤਰੀ ਮੰਨਦੀ ਆ। ਫੈਟ ਫੂਟ ਇਹਨਾਂ ਦੀ ਚੰਗੀ ਆਉਂਦੀ ਆ।
ਵੀਹ ਕਿਲੋ ਦੁੱਧ ਦੀ
ਬਾਕੀ ਕਹਿੰਦਾ ਬਾਈ, ਕਹਿੰਦਾ ਵੀਹ ਕਿਲੋ ਦੀ ਮੈਂ ਗਾਰੰਟੀ ਦਿੰਦਾਗਾ ਵੀ ਦੇ ਦੂਗੀ ਬੱਸੀ।
ਇੱਕ ਗੱਲ ਹੋਰ ਹੈ ਵੀ ਬਾਹਲਾ ਚੰਗਾ ਸਮਾਨ ਖਾ ਕੇ ਨਾ ਪੁੱਤ, ਬਾਹਲਾ ਚੰਗਾ ਸਮਾਨ ਖਾ ਕੇ ਪਾਲੀ ਆ ਬੱਚੀ।
ਹਾਂ ਬਾਈ।
ਐਤਕੀ ਮੇਰਾ ਨੁਕਸਾਨ ਹੋ ਗਿਆ ਗਰਮੀ 'ਚ, ਡੰਗਰ ਡੁੰਗਰ ਜ਼ਿਆਦਾ ਮਰ ਗਏ, ਮੈਨੂੰ ਤਾਂ ਮਜਬੂਰੀ 'ਚ ਵੇਚਣੀ ਪੈਂਦੀ ਹੈ।
ਠੀਕ ਆ ਬਾਈ।
ਮੈਂ ਵੇਚਣ ਦਾ ਸੁਪਨਾ ਵੀ ਨਹੀਂ ਸੀ ਲਿਆ, ਬੱਚੀ ਪਾਲੀ ਇਸੇ ਕਰਕੇ।
ਸਹੀ ਗੱਲ ਆ ਬਾਈ, ਕੱਦ ਵੀ ਦੱਸੀ ਜਾਂਦਾ ਬਾਕੀ ਬੱਸੀ ਦਾ।
ਜਿਹੜਾ ਹਾਂ ਲੈ
ਸਹੀ ਗੱਲ ਆ, ਪੱਧਰ ਬਹੁਤ ਆ। ਬਾਕੀ ਤੇਰਾ ਕੱਦ ਦੇਖ ਲੈ, ਤੇਰੇ ਬਰੋਬਰ ਹੀ ਆ ਗਈ।
ਹਾਂ ਪੰਜ ਫਿਰ ਕੋਈ ਐ ਨਹੀਂ ਚੱਕ
ਠੰਡੀ ਸੀਲ ਬਹੁਤ ਆ ਬਾਈ। ਸਹੀ ਗੱਲ ਆ, ਕੋਈ ਹਿੱਲ ਜੁੱਲ ਨਹੀਂ ਕਰਦੀ, ਐ ਨੀ ਗਾ ਮੋਹ ਨਾ ਖੜੀ ਆ।
ਲੈ।
ਸਹੀ ਗੱਲ ਆ ਬਾਈ।
ਹਾਂ, ਅਗਲਾ ਕਹਿ ਦਿੰਦਾ ਇਹ ਲੈ ਹਾਂ ਪੁੱਤ,
ਸਹੀ ਗੱਲ ਆ। ਬਾਕੀ ਬਾਈ ਕਹਿੰਦਾ ਦੰਦ ਪੱਟ ਕੇ ਦਿਖਾ ਦਿੰਨੇ ਆ।
ਇਹ ਦੁੱਧ ਦੇ ਦੰਦ ਇਹ ਹਲੇ ਮੰਨ ਲਾ ਵੀ ਹੁਣ ਤੋੜਿਆ ਨਾ ਪੁੱਤ, ਐ ਨਹੀਂ ਕਰਨਾ ਲੈ।
ਸਹੀ ਗੱਲ ਆ ਬਾਈ, ਹੁਣੇ ਹੀ ਤੋੜਿਆ। ਹਾਂ,
ਹਾਂ, ਇੱਕ ਦੰਦ ਹਲੇ ਮੰਨ ਲਾ ਵੀ ਚੱਕਦੀ ਹੈ ਦੁੱਧ,
ਚੱਕਦੀ ਆ ਬਾਈ। ਸਹੀ ਗੱਲ ਆ ਬਾਈ। ਫੇਸ ਫੂਸ ਵੀ ਬਹੁਤ ਚੰਗਾ ਹੈਗਾ।
ਸਾਰੇ ਪੱਖਾਂ ਤੋਂ ਚੰਗੀ ਹੈ।
ਸਹੀ ਸਹੀ ਗੱਲ ਆ, ਪੱਧਰ ਆ ਗਈ ਵਸੀ, ਐ ਨਹੀਂ ਵੀ ਹਲਕੀ ਜਿਹੀ ਆ ਕਿਸੇ ਪਾਸਿਓਂ।
ਬਾਕੀ ਕੋਈ ਮਾਰਨਾ ਨਹੀਂ, ਘੂਰਨਾ ਨਹੀਂ, ਲੱਬੜਨਾ ਨਹੀਂ, ਪੱਖਾਂ ਨੂੰ ਐ ਨਹੀਂ ਵੀ ਕੋਈ ਅੱਚ ਵੀ ਜੀ ਬਾਈ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਸਹੀ ਗੱਲ ਆ। ਇਹਦਾ ਮੁੱਲ ਬਾਈ ਦੇਣ ਲੈਣ ਦਾ ਕੀ ਰਹੂ? ਸਹੀ ਸਹੀ ਜਿਹਾ।
ਇਹਦਾ ਆਪਾਂ ਪਚਾਨਵੇਂ ਹਜ਼ਾਰ ਤੋਂ ਮਾਨਤਾ।
ਠੀਕ ਆ, ਪਚਾਨਵੇਂ ਹਜ਼ਾਰ ਰੁਪਏ ਜੋ ਮਾਨਤਾਨ ਕਰ ਦਿਓਗੇ।
ਹਾਂ ਹਾਂ, ਕੋਈ ਲੱਖ ਨਹੀਂ, ਸਵਾ ਲੱਖ ਨਹੀਂ।
ਠੀਕ ਆ ਬਾਈ।
ਬਾਕੀ ਪਲੀ ਪੁਲੀ ਦੇਖ ਬੱਚੀ।
ਸਹੀ ਗੱਲ ਆ ਬਾਈ, ਪਲੀ ਪੁਲੀ ਦਾ ਖੈਰ ਬਹੁਤ ਆ। ਬਾਕੀ ਹਜੇ ਨੇ ਦੂਜੇ ਸੂਏ ਨੂੰ ਤਾਂ ਬਣਨਾ ਹੀ ਆ, ਕਿਤੇ ਜਾ ਕੇ ਕੱਢਣਾ ਇਹਨੇ।
ਬਸ ਤੇ ਨਾਲੇ ਬੱਚ- ਬੱਚਾ ਦੇਖੀ ਵੀ ਟੌਪ ਕੁਆਲਿਟੀ ਹੈ।
ਬਾਕੀ ਸਹੀ ਗੱਲ ਆ ਬਾਈ, ਬੱਚਾ ਟੌਪ ਕੁਆਲਿਟੀ ਦੀ ਦਊਗੀ। ਬਾਕੀ ਹਜੇ ਅਡਰ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੀ ਬਣਾਉਣਾ, ਹਜੇ ਦਿਨਾਂ ਦੀ ਕੱਚੀ ਪਈ ਆ ਬਾਈ ਕਹਿੰਦਾ, ਉਦੋਂ ਨੂੰ ਇਹਨੇ ਹੋਰ ਤਿਆਰੀ 'ਚ ਹੋ ਜਾਣਾ। ਬਾਈ ਦੇ ਆਪਾਂ ਨਗ ਤੁਹਾਨੂੰ ਪੰਜ ਦਿਖਾਤੇ। ਪੰਜਾਂ ਨਗਾਂ 'ਚੋਂ ਜੇ ਕੋਈ ਵੀ ਨਗ ਕਿਸੇ ਵੀ ਵੀਰ ਨੂੰ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਨਗਾਂ ਨੂੰ ਖਰੀਦ ਸਕਦਾ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਤਹਿ ਦਿਲੋਂ ਧੰਨਵਾਦ।